ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਅੱਜ ਅਸੀਂ ਗੱਲ ਕਰੀਏ ਮਹਾਰਾਣੀ ਜਿੰਦ ਕੌਰ ਦੀ, ਜਿਹੜੀ ਕਦੇ ਪੰਜਾਬ ਦੀ ਮਲਕਾ ਹੋਇਆ ਕਰਦੀ ਸੀ ਤੇ ਇੱਕ ਵਕਤ ਉਹਦੇ ਤੇ ਐਸਾ ਆ ਗਿਆ ਕਿ ਤਕਦੀਰ ਨੇ ਉਹਦੇ ਕੋਲੋਂ ਭੀਖ ਵੀ ਮੰਗਵਾ ਦਿੱਤੀ ਤੇ ਇੱਕ ਸਮਾਂ ਉਹਦੇ ਪੁੱਤਰ ਨਾਲੋਂ ਉਸ ਦਾ ਵਿਛੋੜਾ ਪੈ ਗਿਆ ਤੇ ਬਾਰਾਂ ਸਾਲ ਦੇ ਵਿਛੋੜੇ ਤੋਂ ਬਾਅਦ ਉਹ ਆਪਣੇ ਪੁੱਤਰ ਨੂੰ ਕਲਕੱਤੇ ਦੀ ਧਰਤੀ ਤੇ ਮਿਲਦੀ ਆ, ਕੰਵਰ ਦਲੀਪ ਨੂੰ। ਕੰਵਰ ਦਲੀਪ ਸਿੰਘ ਨੂੰ ਜਦੋਂ ਉਹ ਮਿਲਦੀ ਆ ਤੇ ਉਸ ਦੇ ਕੰਬਦੇ ਕੰਬਦੇ ਹੱਥ, ਅੱਖਾਂ ਤੋਂ ਅੰਨੀ ਹੋ ਚੁੱਕੀ ਆ ਪੁੱਤਰ ਦੇ ਵਿਯੋਗ ਦੇ ਵਿੱਚ ਰੋ ਰੋ ਕੇ, ਤੇ ਜਦੋਂ ਮਿਲਦੀ ਆ ਕੰਡ ਦੇ ਉੱਪਰ ਹੱਥ ਫੇਰਦੀ ਆ ਆਪਣੇ ਪੁੱਤਰ ਦੇ, ਤੇ ਉਹ ਕੰਬਦੇ ਕੰਬਦੇ ਹੱਥ ਜਦੋਂ ਉਸ ਦੇ ਮੋਢਿਆਂ ਤੇ ਉੱਪਰ ਸਿਰ ਦੇ ਉੱਪਰ ਪਹੁੰਚਦੇ ਆ ਤੇ ਵੇਖਦੀ ਆ ਕਿ ਦਸ਼ਮੇਸ਼ ਪਿਤਾ ਦੀ ਜਿਹੜੀ ਕੇਸਾਂ ਦੀ ਮੋਹਰ ਉਹਦੇ ਸਿਰ ਦੇ ਉੱਪਰ ਨਹੀਂ ਹੈ। ਜਦੋਂ ਏਦਾਂ ਵੇਖਿਆ ਮਾਂ ਨੇ ਕਿ ਕੰਵਰ ਦਲੀਪ ਸਿੰਘ ਦੇ ਕੇਸ ਕਤਲ ਕੀਤੇ ਹੋਏ ਹਨ, ਤੇ ਮਾਂ ਦਾ ਕਲੇਜਾ ਜਿਹੜਾ ਧੂ ਉੱਠਿਆ ਤੇ ਭੁੱਬਾਂ ਮਾਰ-ਮਾਰ ਕੇ ਰੋਂਦੀ ਮਹਾਰਾਣੀ ਜਿੰਦ ਕੌਰ ਆਪਣੇ ਪੁੱਤਰ ਨੂੰ ਕਿੱਦਾਂ ਮਿੱਠਾ ਜਿਹਾ ਤਾਨਾ ਦਿੰਦੀ ਆ ਕਿ ਜਿੱਦਣ ਮੈਥੋਂ ਪੰਜਾਬ ਖੁੱਸ ਗਿਆ ਸੀ ਉਸ ਦਿਨ ਮੈਨੂੰ ਇੰਨਾ ਅਫਸੋਸ ਨਹੀਂ ਹੋਇਆ, ਤੇ ਅੱਜ ਤੇਰੇ ਕੇਸ ਕਤਲ ਕੀਤੇ ਵੇਖ ਕੇ ਮੈਨੂੰ ਬਹੁਤ ਜ਼ਿਆਦਾ ਅਫਸੋਸ ਹੋਇਆ ਤੇ ਮੈਂ ਜਿਉਂਦੇ ਜੀ ਮਰ ਗਈ। ਉਸ ਸਮੇਂ ਦਾ ਸੀਨ ਬੀਬੀ ਸੁਖਪਾਲ ਕੌਰ ਬਡਬਰ ਦੇ ਢਾਡੀ ਜਥੇ ਕੋਲੋਂ ਇਉਂ ਸਰਵਣ ਕਰੋ ਜੀ।
ਜਿੰਦਾਂ ਨੇ ਕੰਵਰ ਲਾਡਲਾ ਸੀਨੇ ਨਾਲ ਲਾ ਲਿਆ, ਨਜ਼ਰਾਂ ਤੋਂ ਹੀਨ ਅੱਖਾਂ ਨੇ ਸਾਵਨ ਬਣਾ ਲਿਆ। ਬੁੱਝਦਾ ਨੀ ਅਜੇ ਹਿਜਰ ਦਾ ਭਾਂਬੜ ਜੋ ਬਾਲਿਆ, ਹੋ ਗਿਆ ਦੁਸ਼ਮਣ ਮੇਰਾ ਪੁੱਤਰਾ ਜੱਗ ਸਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ ਅੱਖੀਆਂ ਦਾ ਤਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ। ਕਿੱਥੇ ਨੇ ਕੇਸ ਲਾਡਲਿਆ ਮੱਖਣਾ ਨਾਲ ਪਾਲੇ ਵੇ, ਸੋਨੇ ਦੀਆਂ ਤਾਰਾਂ ਨਾਲੋਂ ਮਹਿੰਗੇ ਸੀ ਬਾਲੇ ਵੇ। ਭੋਲਿਆ ਮਾਸੂਮ ਵੇ ਕਦਰਾਂ ਕਿਉਂ ਨਾ ਸੰਭਾਲੇ ਵੇ, ਸਿੱਖੀ ਦੀ ਚਮਕ ਲਕੋ ਗਿਆ ਵੇ, ਸਿੱਖੀ ਦੀ ਚਮਕ ਲਕੋ ਗਿਆ ਕੁਫਰਾਂ ਦਾ ਗਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ ਅੱਖੀਆਂ ਦਾ ਤਾਰਾ ਵੇ, ਆਖਰੀ ਡੁੱਬ ਗਿਆ ਚੰਨਿਆ।
ਬੋਲੀ ਨਾ ਤੇਰੀ ਬੇਟਾ ਨਾਨਕ ਦੇ ਦੇਸ਼ ਦੀ, ਜਾਪੇ ਪੁਸ਼ਾਕ ਵੀ ਤੇਰੀ ਗੈਰਾਂ ਦੇ
ਦੇਸ ਦੀ।
ਦਿਸਦਾ ਕਕਾਰ ਨਾ ਕੋਈ ਰਹਿਮਤ ਦਸ਼ਮੇਸ਼ ਦੀ। ਹੈ ਨੀ ਕਿਰਪਾਨ ਗਾਤਰੇ ਵੇ, ਹੈ ਨੀ ਕਿਰਪਾਨ ਸਿਰ ਨਾ ਦਸਤਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ ਅੱਖੀਆਂ ਦਾ ਤਾਰਾ ਵੇ, ਆਖਰੀ ਡੁੱਬ ਗਿਆ ਚੰਨਿਆ। ਸਤਿਗੁਰ ਦੀ ਸਿੱਖੀ ਬੇਟਾ ਤੈਨੂੰ ਜੇ ਜੱਚਦੀ ਨਾ, ਪੱਥਰ ਪਗਲਾਉਣੀ ਬਾਣੀ ਸੀਨੇ ਵਿੱਚ ਰਚਦੀ ਨਾ। ਮਾਤਾ ਬਦ ਕਿਸਮਤ ਤੇਰੀ ਮੈਂ ਵੀ ਹੁਣ ਬਚਦੀ ਨਾ, ਮਾਤਾ ਬਦ ਕਿਸਮਤ ਤੇਰੀ ਮੈਂ ਵੀ ਹੁਣ ਬਚਦੀ ਨਾ। ਨਰਗਸ ਇੱਕ ਸਿੱਖੀ ਦਾ ਸੀ ਵੇ, ਨਰਗਸ ਇੱਕ ਸਿੱਖੀ ਦਾ ਸੀ ਮੈਨੂੰ ਸਹਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ ਅੱਖੀਆਂ ਦਾ ਤਾਰਾ ਵੇ, ਆਖਰੀ ਡੁੱਬ ਗਿਆ ਮੇਰੀਆਂ ਅੱਖੀਆਂ ਦਾ ਤਾਰਾ ਵੇ, ਆਖਰੀ ਡੁੱਬ ਗਿਆ ਪੁੱਤਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਫਤਿਹ।